ਇਸ ਵਾਸਤੇ ਆਤਮਾ ਜਦੋਂ ਕਰਮ ਕਰਦੀ ਨਹੀਂ ਤਾਂ ਭੋਗਤਾ ਕਿਵੇਂ ਹੋਏਗੀ? ਸਿਧਾਂਤੀ ਕਹਿੰਦਾ ਗੱਲ ਬਣਦੀ ਨਹੀਂ। ਕਰਤਾ ਭੋਗਤਾ ਅੰਗੀਕਾਰ ਨਹੀਂ ਕਰੇ ਤੋ ਨਾਨਾ ਆਤਮਾ ਅੰਗੀਕਾਰ ਨਿਸਫਲ ਹੋਵੇਗਾ। ਜਿਹੜਾ ਅਸੀਂ ਇਹ ਮੰਨਣਾ ਵੀ ਆਤਮਾ ਨਾਨਾ ਹਨ, ਬਹੁਤ ਹਨ, ਕਹਿੰਦੇ ਜਦੋਂ ਕਰਤਾ ਭੋਗਤਾ ਆਤਮਾ ਨੂੰ ਨਹੀਂ ਮੰਨਦੇ ਤਾਂ ਆਤਮਾ ਨਾਨਾ ਵੀ ਨਹੀਂ ਹੋ ਸਕਦੀਆਂ, ਬਹੁਤੀਆਂ ਵੀ ਨਹੀਂ ਹੋ ਸਕਦੀਆਂ। एक ही व्यापक सर्व शरीर में अंगीकार करना योग्य है। ਜਿਹੜੀ ਆਤਮਾ ਆ, ਉਹ ਸਾਰਿਆਂ 'ਚ ਸਮਾਨ ਰੂਪ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, "ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।" ਕੀੜੀ ਤੋਂ ਲੈ ਕੇ ਹਾਥੀ ਤੱਕ ਸਮਾਨਤਾ ਹੈ। ਇਹ ਨਹੀਂ ਵੀ ਹਾਥੀ ਦੀ ਆਤਮਾ ਬਹੁਤ ਵੱਡੀ ਹੈ ਤੇ ਕੀੜੀ ਦੀ ਬਹੁਤ ਛੋਟੀ, ਐਸਾ ਨਹੀਂ ਹੈ। ਸਮਾਨ ਰੂਪ ਵਿੱਚ ਹੈ। ਉਹ ਆਤਮ ਸਰੂਪ ਸਾਰਿਆਂ 'ਚ ਬਰਾਬਰ ਹੀ ਹੈ। ਕਰਤਾ ਭੋਗਤਾ ਅੰਗੀਕਾਰ ਨਹੀਂ ਕਰੇ तो अपने सिद्धांत का भी त्याग ਹੋਵੇਗਾ, क्योंकि अणुवादी का यह सिद्धांत है, ज्ञान, सुख, दुख, धर्म से आदि लेके आत्मा के धर्म हैं। जाते जो आत्मा को अणु अंगीकार करे तो जहाँ शरीर देश में आत्मा नहीं है, सो देश मृत समान है। ताके विखे पीड़ा आदिक नहीं होनी चाहिए। ਔਰ ਜੇ ਇਸ ਤਰ੍ਹਾਂ ਕਵੇ, यद्यपि आत्मा तो शरीर के एक देश में है, परंतु कस्तूरी के गंध की न्याई ताका ज्ञान सारे शरीर में व्याप्त है। जाते सर्व शरीर विखे अनुकूल प्रतिकूल के संबंध को अनुभव कहे हैं, सो भी बने नहीं। ਇਹ ਪੂਰਬ ਪਕਸ਼ੀ ਦੇ ਖਿਆਲਾਂ ਦਾ ਜਵਾਬ ਦੇ ਰਹੇ। ਕਹਿੰਦੇ ਇਹ ਵੀ ਬਣਦੀ। ਕਹਿੰਦੇ ਕਿਉਂ? ਕਾਹੇ ਤੇ ਇਹ ਨਿਯਮ ਹੈ, जितने देश में गुण वाला रहे, तासे बाहर गुण रहे नहीं, किंतु गुणी में ही गुण रहे हैं। जैसे रूप घट आदिक ते बाहर रहे नहीं। ਜਿਹੜਾ ਰੂਪ, ਜਿਸ ਤਰ੍ਹਾਂ ਅਸੀਂ ਪੰਥੀ ਪ੍ਰਿਯ ਨਾਮ ਤੇ ਰੂਪ, ਘੜਾ ਆ, ਘੜਾ ਹੈ ਨਹੀਂ ਤਾਂ ਉੱਥੇ ਨਾਮ ਨਹੀਂ ਰਹਿ ਸਕਦਾ। ਘੜੇ ਦਾ ਆਕਾਰ ਰੂਪ ਨਜ਼ਰ ਆ ਰਿਹਾ, ਰੂਪ ਵੀ ਸਥਿਰ ਨਹੀਂ ਹੈ, ਉਹ ਘੜੇ ਕਰਕੇ। ਇਹ ਕਹਿੰਦਾ ਜਿਹੜਾ ਗੁਣ ਹੈ ਉਹਦੇ ਵਿੱਚ ਹੀ ਰਹੇਗਾ, ਬਾਹਰ ਨਹੀਂ ਰਹੇਗਾ। किंतु गुणी में ही गुण रहे, जैसे रूप घट आदिक ते बाहर रहे नहीं, तैसे आत्मा से बाहर ज्ञानी भी बने नहीं। और कस्तूरी के सूक्ष्म भाग जितने देश में व्याप्त होवे, उतने देश में ही गंध व्यापक होवे, ਸੁਗੰਧੀ ਉੱਥੇ ਹੀ ਆਉਂਦੀ ਹੈ। ਜਾਂ ਤੇ ਕਸਤੂਰੀ ਦਾ ਦ੍ਰਿਸ਼ਟਾਂਤ ਵੀ ਬਣੇ ਨਹੀਂ। ਕਸਤੂਰੀ ਇੱਥੇ ਰੱਖੀ ਹੈ, ਉਹਦੀ ਅੰਦਰ ਨਹੀਂ ਸੁਗੰਧੀ ਆਉਣੀ, ਕਸਤੂਰੀ ਦੀ ਸੁਗੰਧੀ ਇੱਥੇ ਇੱਥੇ ਆਊ। ਤੇ ਜਾਂ ਤੇ कहूँ श्रुति में आत्मा अत्यंत अणु से भी अणु जो कह्या है, तो दुर्विज्ञेय है, जाते कह्या है, जैसे अत्यंत अणु वस्तु का मंद दृष्टि पुरुष को ज्ञान होवै नहीं। ਇਹ ਕਹਿੰਦਾ ਵੀ ਜੇ ਆਤਮਾ ਨੂੰ ਅਣੂ ਰੂਪ ਕਿਹਾ ਜਾਵੇ, ਤਾਂ ਉਹ ਵੀ ਸ਼ਰੂਤੀ ਵਿੱਚ ਇਹ ਗੱਲ ਕਹੀ ਹੈ ਕਿ ਆਤਮਾ ਅਤਿਅੰਤ ਅਣੂ ਤੇ ਵੀ ਅਣੂ ਜੋ ਕਹੇ, ਯਾਨੀ ਬਹੁਤ ਛੋਟੀ ਹੈ, ਬਹੁਤ ਬਰੀਕ ਹੈ। ਆਤਮਾ ਬਰੀਕ ਤੋਂ ਵੀ ਬਰੀਕ ਹੈ, ਅਣੂ ਤੋਂ ਵੀ ਅਣੂ ਛੋਟੀ ਹੈ। जैसे अत्यंत अणु वस्तु का मंद दृष्ट पुरुष को ज्ञान होवै नहीं। ਜਿਹਦੀ ਬੁੱਧੀ ਮੰਦ ਹੈ, ਉਹਨੂੰ ਸ਼ਾਸਤਰ ਦਾ ਗਿਆਨ ਕੀ ਕਰੇਗਾ? ਕੁਛ ਵੀ ਨਹੀਂ ਕਰੇਗਾ। तैसे बहिर्मुख पुरुष को आत्मा का भी ज्ञान होवै नहीं। ਜਿਹਦੀ ਬਿਰਤੀ ਹਮੇਸ਼ਾ ਖਾਣ ਪੀਣ, ਵਿਸ਼ੇ ਵਿਕਾਰੀ ਭੋਗਾਂ ਵਿੱਚ ਹੈ, ਉਹਨੂੰ ਵੀ ਆਤਮਾ ਦਾ ਗਿਆਨ ਨਹੀਂ ਹੈ। और जाते अणु के समान है। ये श्रुति का अभिप्राय है। ਸ਼ਰੂਤੀ ਦਾ ਅਭਿਪਰਾਇ ਇਹ ਹੈ ਕਿ ਜਿਸ ਪੁਰਸ਼ ਦੀ ਬਿਰਤੀ ਬਾਹਿਰਮੁਖ ਹੈ, ਉਹਨੂੰ ਅੰਤਰ ਆਤਮਾ ਦਾ ਗਿਆਨ ਨਹੀਂ ਹੋ ਸਕਦਾ। ਉਹਦੇ ਵਾਸਤੇ ਅਣੂ ਤੋਂ ਵੀ ਅਣੂ, ਬਰੀਕ ਤੋਂ ਵੀ ਬਰੀਕ ਹੈ। ਦੂਸਰਾ, ਜਿਹੜਾ ਕਸਤੂਰੀ ਦਾ ਉਹਨੇ ਦ੍ਰਿਸ਼ਟਾਂਤ ਦਿੱਤਾ, ਉਹ ਕਹਿੰਦਾ ਜਿੱਥੇ ਤੱਕ ਕਸਤੂਰੀ ਦੇ ਅਣੂ ਬਰੀਕ ਰਹਿੰਦੇ ਹੈ, ਉੱਥੇ ਸੁਗੰਧੀ ਰਹਿੰਦੀ ਹੈ, ਔਰ ਵੱਖ ਦੇਸ਼ ਵਿੱਚ, ਵੱਖ ਥਾਂ ਵਿੱਚ ਉਹਦੀ ਸੁਗੰਧੀ ਨਹੀਂ ਰਹਿੰਦੀ। तो और आत्मा अणु है, ये अभिप्राय नहीं है, क्योंकि बहुत स्थान में व्यापक रूप आप ही वेद ने प्रतिपादन किया है, जाते अणु नहीं है। ਉਹ ਕਹਿੰਦਾ ਆਤਮਾ ਅਣੂ ਨਹੀਂ ਹੈ, ਵਿਆਪਕ ਹੈ। ਜਿਸ ਤਰ੍ਹਾਂ ਪਰਮਾਤਮਾ ਸਾਰਿਆਂ 'ਚ ਵਿਆਪਕ ਹੈ, ਇਸ ਤਰ੍ਹਾਂ ਆਤਮਾ ਵੀ ਸਾਰਿਆਂ 'ਚ ਵਿਆਪਕ ਹੈ। इस रीति से व्यापक तथा मध्यम परिणाम अथवा अणु आत्मा नाना है, ये कहना संभव है नहीं। ਇਹ ਕਹਿੰਦਾ ਨਾ ਤਾਂ ਆਤਮਾ ਅਣੂ ਹੈ, ਛੋਟੀ ਹੈ, ਨਾ ਆਤਮਾ ਨਾਨਾ ਹੀ ਨੇ, ਔਰ ਨਾ ਮੱਧ ਵਿੱਚ ਪਰਿਣਾਮ ਅਥਵਾ ਇਹ ਇਹਨਾਂ ਚੋਂ ਕੋਈ ਨਹੀਂ ਹੈ। ਤਿੰਨੇ ਚੀਜ਼ਾਂ ਨਹੀਂ ਹੈ ਮੱਧ। परिशेष ते एक व्यापक ਆਤਮਾ ਹੈ। ਜੇ ਸਾਰਾ ਕੁਝ ਛੱਡ ਦਈਏ, ਭੁੱਲ ਜਾਈਏ। 440। बहुत अर्थन के प्राप्त हुए, अन्यों के निषेध भए, अवशेष रहे। ਅਵਸ਼ੇਸ਼ ਮਾਨਾ ਬਾਕੀ ਜੋ ਬਚਿਆ। ਇਹਦਾ ਵੀ ਇਹੀ ਅਰਥ ਹੈ ਕਿ ਪਰਿਸ਼ੇਸ਼ ਤੇ, ਪਰਿਸ਼ੇਸ਼ ਮਤਲਬ ਜੋ ਪਿੱਛੇ ਅਸੀਂ ਪੜ੍ਹ ਲਿਆ, ਆਤਮਾ ਅਣੂਰੂਪ ਨਹੀਂ ਹੈ, ਆਤਮਾ ਜਿਹੜੀ ਹੈ ਵਿਆਪਕ ਰੂਪ ਹੈ, ਆਤਮਾ ਜਿਹੜੀ ਹੈ ਕਰਤਾ ਭੋਗਤਾ ਨਹੀਂ ਹੈ, ਇਹ ਸਾਰਾ ਪਿੱਛੇ ਅਸੀਂ ਪੜ੍ਹਿਆ। ਕਹਿੰਦੇ ਜੋ ਸਾਰਾ ਸੋਚ ਵਿਚਾਰ ਤੋਂ ਬਾਅਦ ਪਰਿਸ਼ੇਸ਼ ਮਨਾ ਬਾਕੀ ਬਚਿਆ ਇੱਕ ਵਿਆਪਕ ਆਤਮਾ, ਸਾਰਿਆਂ 'ਚ ਵਿਆਪਕ ਹੈ, ਸਾਰਿਆਂ 'ਚ ਰਮੀ, ਇਹ ਗੱਲ ਮੰਨਦੇ। ताके विखे धर्म अधर्म, सुख दुख और बंध मोक्ष जो अंगीकार करे, तो किसी को सुख और किसी को दुख, किसी को बंध, किसी को मोक्ष, ऐसा व्यवहार नहीं होता। ਜਾਂ ਤੇ ਧਰਮਾਦਿਕ ਬੁੱਧੀ ਕੇ ਧਰਮ ਹੈ। ਜੋ ਚੰਗਾ ਕਰਦੇ ਹਾਂ ਅਸੀਂ, ਜਿਹਨੂੰ ਅਸੀਂ ਸ਼੍ਰੇਸ਼ਟਾਚਾਰ ਕਹਿੰਦੇ ਹਾਂ, ਵਿਵਹਾਰ ਕਹਿੰਦੇ ਹਾਂ, ਉਹ ਬੁੱਧੀ ਕਰਦੀ ਹੈ। ਜੇ ਮਨ ਦੇ ਕਰਕੇ ਵਿਵਹਾਰ ਕਰੀਏ ਤੇ ਮਨ 'ਚ ਵਿਕਾਰ ਬਹੁਤ ਹੈ, ਗੰਦਾ ਹੋ ਜਾਂਦਾ। ਲੋਕੀ ਉਹਨੂੰ ਬੁਰਾ ਕਹਿੰਦੇ ਆ, ਕਹਿੰਦੇ ਮਨ ਮੂਰਖ ਹੈ, ਮਨ ਦੇ ਅਨੁਸਾਰ ਚੱਲਦਾ। ਜੇ ਚੇਤਨ ਬੁੱਧੀ ਦੇ ਅਨੁਸਾਰ ਚੱਲੇ, ਕਹਿੰਦੇ ਬੜਾ ਸਿਆਣਾ ਹੈ, ਇਹ ਬੁੱਧੀਵਾਨ ਪੁਰਸ਼ ਹੈ, ਬੜੀ ਅਕਲ ਵਾਲੀ ਗੱਲ ਕਰਦਾ। ਕਹਿੰਦਾ ਕਿ ਯਦਿਪੀ ਬੁੱਧੀ ਜੜ ਹੈ, ਅਧਿਆਤਮ ਪ੍ਰਕਾਸ਼ ਤੁਸੀਂ ਪੜ੍ਹਿਆ ਸੀ ਭਈ ਬੁੱਧੀ ਵੀ, ਮਨ ਵੀ, ਸਰੀਰ ਵੀ, ਕਰਮ ਇੰਦਰੇ ਵੀ, ਗਿਆਨ ਇੰਦਰੇ ਵੀ, ਪ੍ਰਾਣ ਵੀ ਸਾਰੇ ਜੜ ਹਨ। ਤੋ ਕਹਿੰਦਾ ਭਾਵੇਂ ਬੁੱਧੀ ਜੜ ਹੈ, ਜਾਂ ਤੇ ਤਾਕੇ ਵਿਖੇ ਵੀ ਧਰਮ ਸੁਖ ਦੁੱਖ ਬਣੇ ਨਹੀਂ। ਜਿਹੜੀ ਜੜ ਚੀਜ਼ ਹੈ, ਉਹਦਾ ਸੁੱਖ ਦੁੱਖ ਵਿਸ਼ਾ ਨਹੀਂ ਬਣਦਾ। ਇਹ ਜੜ ਚੀਜ਼ ਹੈ, ਇੱਥੇ ਬਰਫ਼ ਰੱਖ ਦਿਓ, ਇਹਨੂੰ ਠੰਡੀ ਨਹੀਂ ਮਹਿਸੂਸ ਹੋਣੀ। ਇਹਦੇ ਉੱਤੇ ਮਿਰਚਾਂ ਖਿਲਾਰ ਦਿਓ, ਮਿਰਚਾਂ ਲੜਨੀਆਂ ਨਹੀਂ। ਇਹਦੇ 'ਚ ਲੂਣ ਰੱਖ ਦਿਓ, ਉਹ ਵੀ ਇਹਨੂੰ ਅਨੁਭਵ ਨਹੀਂ ਹੋਣਾ। ਜੜ ਚੀਜ਼ ਜਿਹੜੀ ਉਹ ਕਿਸੇ ਚੀਜ਼ ਦਾ ਅਨੁਭਵ ਨਹੀਂ ਕਰਦੀ। ਇਸ ਵਾਸਤੇ ਕਹਿੰਦਾ ਯਦਿਪੀ ਭਾਵੇਂ ਬੁੱਧੀ ਜੜ ਹੈ, ਜਾਂ ਤੇ ਤਾਕੇ ਵਿਖੇ ਵੀ ਧਰਮ ਸੁਖ ਦੁੱਖ ਆਦਿਕ ਬਣੇ ਨਹੀਂ, ਤਥਾ ਵੇ ਆਤਮਾ ਕੇ ਧਰਮ ਨਹੀਂ। ਭਾਵੇਂ ਬੁੱਧੀ ਦੇ ਜੜ ਹੋਣ ਦੇ ਕਰਕੇ ਸੁੱਖ ਦੁੱਖ ਧਰਮ ਬੁੱਧੀ ਦੇ ਨਹੀਂ ਹਨ, ਪਰੰਤੂ ਆਤਮਾ ਦੇ ਵੀ ਨਹੀਂ ਹਨ। ਇਸ ਅਭਿਪਰਾय ਤੇ बुद्धि के धर्म कहिए हैं और बुद्धि के धर्म है, जाके विखे अभिप्राय नहीं। बुद्धि और सुख दुख आत्मा में अध्यस्त है, ਮੰਨੇ हैं, ਟਿਕਾਏ ਹੋਏ। ਬੋਲੋ, ਪੜ੍ਹੋ, ਕੀ ਕਹਿੰਦੇ? ਕੀ ਗੱਲ, ਤੁਹਾਡੇ ਨਹੀਂ ਚਾਹੀਦਾ?
ਉਹ ਹੈ ਨਹੀਂ ਮਹਾਰਾਜ ਜੀ।
ਇਹ ਵਿੱਚ ਨਹੀਂ ਹੈ?
ਥੋੜਾ ਜਿਹਾ ਨਹੀਂ ਹੈ ਵਿਚਕਾਰਲਾ।
ਅੱਛਾ।
जैसे सर्प रज्जु में अध्यस्त है, सो परमार्थ से रज्जु में रज्जु में है नहीं, तैसे बुद्धि और सुखादिक आत्मा अध्यस्त वस्तु भी किसी का आश्रय होवे नहीं, या ते बुद्धि भी सुखादिकन का आश्रय है नहीं।
ਹੋਵੇ ਨਹੀਂ। में है नहीं। हाँ। हाँ।
परंतु अज्ञान तो शुद्ध चेतन में अध्यस्त है और अंतःकरण अज्ञान उपहित में अध्यस्त है। और अंतःकरण उपहित धर्म अधर्म, सुख दुख, बंध मोक्ष अध्यस्त है। इस रीति से आत्मा में धर्मादिकन के अधिष्ठानपने का अंतःकरण उपाधि है, याते अंतःकरण के धर्म कहिए है।
ਹਾਂ, ਦੁੱਖ ਸੁੱਖ ਜਿਹੜਾ ਹੈ ਨਾ, ਅੰਤःਕਰਨ ਦੇ ਧਰਮ ਮੰਨੇ ਵੇਦ।
जो अंतःकरण विशिष्ट में धर्मादिक अध्यस्त कहे तो बने नहीं। काहे ते? विशेषण युक्त का नाम विशिष्ट है। धर्मादिक अध्यास का अधिष्ठान जो आत्मा, ताका अंतःकरण जो विशेषण अंगीकार करे, तो अंतःकरण भी धर्म सुखादिकन का अधिष्ठान होवे।
ਸੋ ਵਾਰਤਾ ਬਣੇ ਨਹੀਂ।
सो वार्ता बने नहीं। काहे ते? मिथ्या वस्तु अधिष्ठान होवे नहीं।
ਹੋਵੇ ਨਹੀਂ। ਜਿੰਨੇ ਵੀ ਮਿਥਿਆ ਵਸਤੂ ਹਨ, ਉਹ ਅਧਿਸ਼ਠਾਨ ਨਹੀਂ ਬਣ ਸਕਦੀ।
याते आत्मा में धर्मादिकन के अध्यास का अंतःकरण विशेषण नहीं, किंतु उपाधि का यह स्वभाव है, आप तटस्थ होय के जितने देश में आप होवे, उतने देश में स्थित वस्तुओं को जनावे।
ਉਪਾਧੀ ਹੈ।
विशेषण का यह स्वभाव है, जितने देश में आप होवे, उतने देश में स्थित वस्तु अपने सहित जनावे। विशेषणवान को
ਵਿਸ਼ੇਸ਼ਣ ਨੂੰ ਵਿਸ਼ਿਸ਼ਟ ਕਹਿੰਦੇ ਆ।
विशिष्ट कहे है।
ਵਿਸ਼ਿਸ਼ਟ ਕਹਿ ਲਓ ਜਾਂ ਵਿਸ਼ੇਸ਼ਣ ਕਹਿ ਲਓ ਜਾਂ ਐਡਜੈਕਟਿਵ ਕਹਿ ਲਓ, ਅੰਗਰੇਜ਼ੀ 'ਚ ਕਹਿੰਦੇ ਨੇ।
उपाधि वाले को उपहित कहे है। इस रीति से अंतःकरण विशिष्ट जो धर्माद अध्यस्त है, तो जितने देश में अंतःकरण, ता देश में स्थित चेतन भाग और अंतःकरण दोनों को अधिष्ठान होवे, सो अंतःकरण आप ही अध्यस्त है, याते अधिष्ठान बने नहीं। इस अभिप्राय ते अंतःकरण उपहित में धर्मादिक अध्यस्त कहे, याते जितने देश में अंतःकरण है, उतने देश में स्थित चेतन भाग मात्र में अधिष्ठान है, अंतःकरण में नहीं। यह वार्ता बने नहीं। तैसे अंतःकरण की अज्ञान उपहित में अध्यस्त है, अज्ञान विशिष्ट में नहीं। इस रीति से अध्यस्त जो धर्मादिक तिन्ह का अधिष्ठान आत्मा है। अध्यास के अधिष्ठान पने की अंतःकरण उपाधि है, याते द्वैक धर्म कहे है। अविवेक से अंतःकरण आत्मा दोनों विषय प्रतीत होवे है, याते अंतःकरण विशिष्ट जो प्रमाता ताके धर्म कहे है। धर्मादिक अंतःकरण के धर्म होवे अथवा अंतःकरण विशिष्ट प्रमाता के धर्म होवे अथवा रज्जु सर्प स्वप्न के पदार्थ गंधर्व नगर नभ नीलता की न्याई किसी के धर्म ना हो। सर्व प्रकार से आत्मा के धर्म नहीं। यद्यपि आत्मा में अध्यस्त है, तथापि जो वस्तु जामें अध्यस्त होवे, सो तामें ही परमार्थ से होवे नहीं। अध्यस्त नाम कल्पित का है।
ਯਾਤੇ ਰਾਗ ਦ્વੈਸ਼, ਧਰਮ ਅਧਰਮ, ਸੁੱਖ ਦੁੱਖ ਔਰ ਬੰਧ ਮੋਕਸ਼
रहित एक व्यापक
ਵਿਆਪਕ ਆਤਮਾ ਹੈ। ਇਹ ਆਤਮਾ ਦਾ ਸਰੂਪ ਵਰਣਨ ਕੀਤਾ ਹੈ।
सो आत्मा सत है।
ਹਾਂ।
जा वस्तु का ज्ञान से अभाव होवे सो असत कहिए।
ਹਾਂ।
जाकी निवृत्ति किसी काल में भी नहीं होवे सो सत कहिए। सर्व पदार्थन का और तिनकी निवृत्ति का आत्मा अधिष्ठान है। जो आत्मा की निवृत्ति होवे तो ताके अधिष्ठान कहिए।
ਚਾਹੀਏ।
कहते शून्य में निवृत्त होवे नहीं।
ਹੋਵੇ ਨਹੀਂ।
जो आत्मा और ताकी निवृत्ति का अन्य अधिष्ठान अंगीकार करे तो ताका अधिष्ठान अंगीकार करना होवेगा। इस रीति से अनवस्था होवेगी और आत्मा की जो निवृत्ति अंगीकार करे ताकू यह पूछे है, जो आत्मा की निवृत्ति किसी ने अनुभव करी है अथवा नहीं।
ਅਥਵਾ ਨਹੀਂ ਕਰੀ।
जो ऐसे कहे अनुभव करी है सो बने नहीं।
ਕਰੀ ਹੈ ਤਾਂ ਬਣੇ ਨਹੀਂ।
काहे ते जो अनुभव करने वाला है सोई आत्मा है और अपना स्वरूप है, ताकि निवृत्ति का अनुभव अपने मस्तक छेदने के अनुभव समान।
ਸੋਈ ਆਤਮਾ। ਛੇਦਨੇ ਕੇ ਅਨੁਭਵ, ਜਿੱਦਾਂ ਆਪਣਾ ਮੱਥਾ ਫੋੜਨਾ, ਛੇਦਨੇ ਕੇ ਅਨੁਭਵ ਸਮਾਨ ਹੈ।
या ते आत्मा की निवृत्ति का अनुभव बने नहीं।
ਬਣੇ ਨਹੀਂ।
ऐसे कहे जो आत्मा की निवृत्ति तो होवे है, परंतु ताकि निवृत्ति का अनुभव किसी को नहीं, तो यह वार्ता सिद्ध हुई जो आत्मा की निवृत्ति तो होवे नहीं।
ਕਿਸੇ ਕੋ ਨਹੀਂ।
काहे ते जो वस्तु किसी ने अनुभव नहीं करी वो बंध्या पुत्र समान होवे है, या ते आत्मा की निवृत्ति होवे नहीं, या ही ते आत्मा सत है।
ਨਹੀਂ ਕਰੀ। ਬੰਦਿਆ ਪੁੱਤਰ ਕੇ ਸਮਾਨ। ਇਹ ਆਤਮਾ ਦੀ ਨਿਵਰਤੀ, ਆਤਮਾ ਦੀ ਨਿਵਰਤੀ ਆਤਮਾ ਤੋਂ ਹੋਵੇਗੀ, ਇਹ ਕਿਵੇਂ ਹੋ ਸਕਦਾ ਜੀ? ਕਹਿੰਦਾ ਜਾਂ ਤੇ ਆਤਮਾ ਕੀ ਨਿਵਰਤੀ ਹੋਵੇ ਹੀ ਨਹੀਂ, ਜਾਹੀ ਤੇ ਆਤਮਾ ਸਤ ਹੈ।
आत्मा चित्त है, प्रकाश रूप जो ज्ञान सो चित्त कहिए है। जो अप्रकाश रूप आत्मा अंगीकार करे तो अनात्म जड़ वस्तु का प्रकाश कभी होवे नहीं।
ਅਨਾਤਮ ਜੜ ਵਸਤੂ ਕਾ ਹੋਵੇ ਨਹੀਂ।
जो अंतःकरण और इंद्रियन से पदार्थन का प्रकाश कहे तो बने नहीं। काहे ते अंतःकरण और इंद्रिया परिच्छिन्न है, या ते कार्य है।
ਹਾਂ,
जो परिच्छिन्न होवे सो घट की न्यायी कार्य होवे है। अंतःकरण इंद्रिय भी परिच्छिन्न है, या ते कार्य है। देश काल ते जाका अंत होवे सो परिच्छिन्न कहिए।
ਪਰਿਛਿੰਨ, ਪਰਿਛਿੰਨ ਮੈਂ ਥੋੜਾ ਹਲਕਾ, ਛੋਟਾ, ਘੱਟ। ਦੇਸ਼ ਕਾਲ ਇੱਥੇ ਖੁੱਡੇ ਚਾਹੇ ਪਰੇ ਰਹਿਣੀ ਹੈ ਨਹੀਂ, ਜਾਂ ਇੱਧਰ ਫੂਕਣੀ ਹੈ ਨਹੀਂ। ਕਾਲ ਅੱਜ ਹੈਗੀ, ਕੱਲ੍ਹ ਨਹੀਂ ਹੋਣਾ। ਵਸਤੂ ਕੋਈ ਪਦਾਰਥ, ਜਿਵੇਂ ਇੰਗਲੈਂਡ 'ਚ ਕਣਕ ਨਹੀਂ ਹੁੰਦੀ, ਸਾਡੇ ਹੁੰਦੀ ਹੈ, ਵਸਤੂ ਕਰਕੇ ਖਾਤਮਾ। ਜਿਸ ਦਾ ਦੇਸ਼ ਕਾਲ ਵਸਤੂ ਕਰਕੇ ਖਾਤਮਾ ਨਹੀਂ, ਉਹੀ ਸੱਤ ਹੈ, ਉਹੀ ਆਤਮਾ।
जो कार्य होवे सो जड़ होवे है। याते अंतःकरण और इंद्रिय भी जड़ है, तिन ते किसी वस्तु का प्रकाश बने नहीं। याते जो आत्मा सर्व का प्रकाश करे है, सो प्रकाश जो ऐसे कहे आत्मा प्रकाश रूप नहीं, किंतु आत्मा तो जड़ है, तो ताके विषय ज्ञान गुण है, ता ज्ञान ते आत्मा और अनात्मा प्रकाश होवे।
रूप है।
ताकू यह पूछे है, अनात्मा ज्ञान गुण
आत्मा का ज्ञान गुण नित्य है अथवा अनित्य है, ਹਮੇਸ਼ਾ ਰਹਿਣ ਵਾਲਾ ਜਾਂ ਕਦੇ ਕਦੇ। जो नित्य कहे
तो आत्मा का स्वरूप ही ज्ञान सिद्ध होवेगा। काहे ते यह नियम है, जो आत्मा से भिन्न होवे सो अनित्य होवे है। जो ज्ञान को आत्मा से भिन्न अंगीकार करे तो अनित्य ही होवेगा। याते नित्य मान के आत्मा से भिन्न ज्ञान है, यह कहना बने नहीं। और जो अनित्य अंगीकार करे तो घटादिकन की न्याई जड़ होवेगा। जो अनित्य वस्तु होवे सो जड़ होवे है। याते ज्ञान अनित्य है, यह कहना बने नहीं, किंतु ज्ञान नित्य ही है, सो नित्य ज्ञान आत्म स्वरूप ही है। जो अनित्य अंगीकार करे तो कदाचित आत्मा में ज्ञान होवे और नित्य अंगीकार किए से तो भिन्न होवे नहीं। जो गुण होवे सो गुणवान विखे नील पीत गुण कदाचित रहे और कदाचित नहीं रहे। याते जो गुण होवे सो अगमापाई होवे है और ज्ञान को नित्यता होने ते अगमपाई है नहीं। याते आत्मा का स्वरूप ही ज्ञान है। ज्ञान को अनित्य कहे तो इंद्रिय अथवा अंतःकरण से ज्ञान उत्पन्न होवे है।
ਹੋਵੇ ਹੈ, ਜੇ ਕਹਿਣਾ ਹੋਵੇਗਾ।
ਹੋਵੇਗਾ, ਸੋ ਬਨੇ ਨਹੀਂ।
ਜੇ ਗਿਆਨ ਨੂੰ ਨਿਤ ਕਹੋ ਤੇ ਇਹ ਇੰਦਰੀਆਂ ਤੋਂ ਪੈਦਾ ਹੋਣਾ ਚਾਹੀਦਾ। ਅੱਛਾ, ਇੰਦਰੀਆਂ ਦਾ ਗਿਆਨ ਜਿਹੜਾ, ਉਹਦੇ ਪਿੱਛੇ ਵੀ ਜਿਹੜਾ ਪਾਗਲ ਆਦਮੀ, ਇੰਦਰੀ ਤਾਂ ਉਹਦੇ ਵੀ ਹੁੰਦੇ ਆ, ਪਰ ਉਹਨੂੰ ਗਿਆਨ ਨਹੀਂ ਹੁੰਦਾ ਕਿਸੇ ਚੀਜ਼ ਦਾ ਵੀ। ਇਸ ਵਾਸਤੇ ਜਿਹੜਾ ਇੰਦਰੀਆਂ ਤੋਂ ਪੈਦਾ ਹੋਣ ਵਾਲਾ ਗਿਆਨ ਹੈ, ਉਹ ਅਨਿੱਤਿ ਹੈ, ਨਿੱਤ ਨਹੀਂ ਹੈ। ਇਹ ਕਹਿਣਾ ਹੋਵੇ। ਸੋ ਬਨੇ ਨਹੀਂ, ਕਿਉਂਕਿ ਸੁਖੋਕਤੀ में इंद्रियादिक तो है नहीं और ਸੁਖ ਕਾ ਗਿਆਨ ਹੋਵੇ ਸੋ ਨਹੀਂ ਹੁਆ ਚਾਹੀਏ।
ਕਾਹੇ ਤੇ और
ਜੇ ਕਹਿੰਦਾ ਨਾ ਕਿ ਇੰਦਰੇ ਹੀ ਗਿਆਨ ਦੇ ਪ੍ਰਤੀਪਾਦਿ ਹੈ, ਪੈਦਾ ਕਰਨ ਵਾਲੇ ਆ, ਤਾਂ ਸੁਖੋਕਤੀ ਅਵਸਥਾ ਵਿੱਚ ਸਾਰੇ ਇੰਦਰੇ ਬੰਦੇ ਦੇ ਹੁੰਦੇ ਹੀ ਆ, ਮਰਿਆ ਤਾਂ ਨਹੀਂ ਹੁੰਦਾ, ਹੱਥ ਪੈਰ ਨੱਕ ਕੰਨ ਮੂੰਹ ਸਭ ਕੁਝ ਹੁੰਦਾ। ਪਰੰਤੂ ਸੁਖੋਕਤੀ ਵਿੱਚ ਇੰਦਰਿਆਦਿਕ तो है नहीं, तो सुख का ज्ञान ਹੋਵੇ ਸੋ ਨਹੀਂ ਹੁਆ ਚਾਹੀਏ। ਉਹ ਜਿਹੜਾ ਸੁੱਖ ਦਾ ਅਨੁਭਵ ਹੋਇਆ, ਉਹ ਇਹਨੂੰ ਕਿੱਦਾਂ ਹੋਇਆ? ਇਹ ਕਹਿੰਦਾ, जो सुखोक्ति में सुख का ज्ञान अंगीकार नहीं करे तो जाग के मैं सुख से सोया, जै सुखोक्ति के सुख की स्मृति होवे है, सो नहीं हुए चाहिए।
ਇਹ ਨਹੀਂ ਹੋਣੀ ਚਾਹੀਏ। तो ਜਾਂ ਵਸਤੂ ਕਾ ਪੂਰਵ ਗਿਆਨ ਹੋਵੇ, ਤਾ ਕੀ ਸਿਮਰਤੀ ਹੋਵੇ, ਔਰ ਅਗਿਆਤ ਵਸਤੂ ਕੀ ਸਿਮਰਤੀ ਹੋਵੇ ਨਹੀਂ। ਜਿਹੜੀ ਚੀਜ਼ ਕੋਈ ਦੇਖੀ ਨਹੀਂ, ਜਾਣੀ ਨਹੀਂ, ਬੁੱਝੀ ਨਹੀਂ, ਉਹਦਾ ਕਦੇ ਵੀ ਉਹਦੀ ਸਿਮਰਤੀ ਨਹੀਂ ਬਣਦੀ। ਔਰ ਸੁਖੋਵਤੀ ਸੁਖ ਕੀ ਜਾ ਤੇ ਸਿਮਰਤੀ ਹੋਵੇ ਹੈ, ਜਾਂ ਤੇ ਸੁਖੋਵਤੀ ਮੇਂ ਸੁਖ ਕਾ ਗਿਆਨ ਹੋਵੇ ਹੈ, ਤਾਂ ਗਿਆਨ ਕੇ ਜਨਕ ਇੰਦਰਿਆਦਿਕ ਸੁਖੋਵਤੀ ਮੇਂ ਨਹੀਂ, ਜਾਂ ਤੇ ਨਿਤ ਹੈ। ਆਤਮਾ ਨਿਤ ਹੈ, ਇਹ ਇਹਨੇ ਮੰਨਿਆ। ज्ञान को त्याग के आत्मा कभी भी रहे नहीं। ਜਾਂ ਤੇ ਗਿਆਨ ਆਤਮਾ
का स्वरूप है, जैसे उष्णता को त्याग के अग्नि कभी रहे नहीं।
ਜਿਹੜਾ ਪਾਗਲ ਆਦਮੀ ਹੈ, ਉਹਦੀ ਆਤਮਾ ਵਿੱਚੋਂ ਨਿਕਲੀ ਤਾਂ ਨਹੀਂ ਹੁੰਦੀ, ਗਿਆਨ ਨਹੀਂ ਹੁੰਦਾ ਉਹਨੂੰ। ਆਪਣੇ ਆਪ ਦਾ ਗਿਆਨ ਨਹੀਂ। ਜਦੋਂ ਉਹਨੂੰ ਆਪਣੇ ਆਪ ਦਾ ਗਿਆਨ ਹੁੰਦਾ, ਉਹਨੂੰ ਘਰ ਦਾ ਵੀ, ਪਤਨੀ ਦਾ ਵੀ, ਸਾਰੀ ਚੀਜ਼ਾਂ ਦਾ ਗਿਆਨ ਹੋਇਆ। ਗਿਆਨ ਆਤਮਾ ਤੋਂ ਪੈਦਾ ਹੋਇਆ। ਜੜਤਾ ਵਸਤੂ, ਕਰਮ ਇੰਦਰੇ, ਗਿਆਨ ਇੰਦਰੇ ਵਿਗੜੇ, ਤਾਂ ਆਤਮਾ ਜਿਹੜੀ ਹੈ, ਉਹਦਾ ਨਹੀਂ ਗਿਆਨ ਮਿਲਦਾ। ਆਤਮਾ ਜਿਉਂ ਕੀ ਤਿਉਂ ਨਿੱਤ ਹੀ ਹੈ। ਜੀ।
जैसे उष्णता को त्याग के अग्नि कभी रहे नहीं, या ते उष्णता वही का स्वरूप है, तैसे ज्ञान भी आत्मा का स्वरूप है। जो आगमपाई होवे है, सो गुण होवे है। उष्णता और ज्ञान आगमपाई है नहीं, या ते अग्नि और आत्मा के स्वरूप है। जो वस्तु कदाचित होवे और कदाचित ना होवे,
ਸੋ ਆਗਮਾਪਾਈ ਕਹੇ ਹੈ।
उत्पत्ति।
ਕਦੇ ਕਦੇ ਵਸਤੂ ਹੋਵੇ, ਕਦੇ ਨਾ ਹੋਵੇ, ਉਹਨੂੰ ਆਗਮਾਪਾਈ ਕਹਿੰਦੇ। ਇਹ ਹੁਣ ਆਗਮਾਪਾਈ ਅੱਖਰ ਨਵਾਂ, ਦੂਜੇ ਆਦਮੀ ਲਈ ਬੜਾ ਮੁਸੀਬਤ ਹੈ, ਆਗਮਾਪਾਈ ਕੀ ਹੈ? ਤੇ ਪੰਜਾਬੀ ਉਹਨਾਂ ਸਰਲ ਅਰਥ ਕੀਤਾ ਵੀ ਜਿਹੜੀ ਚੀਜ਼ ਹੁਣ ਹੈਗੀ ਹੈ, ਘੜੀ ਕੁ ਨੂੰ ਹੈ ਨਹੀਂ, ਘੜੀ ਕੁ ਨੂੰ ਹੋ ਗਈ, ਹੁਣ ਹੈ ਨਹੀਂ, ਉਹਨੂੰ ਆਗਮਾਪਾਈ ਕਹਿੰਦੇ।
उत्पत्ति और विनाश अंतःकरण की वृत्ति के होवे हैं,
ज्ञान के नहीं।
आत्म स्वरूप जो ज्ञान है, सो विशेष व्यवहार हेतु नहीं, किंतु ज्ञान सहित वृत्ति अथवा वृत्ति के आरूढ़ ज्ञान व्यवहार का हेतु है। यह अवच्छेदवाद की रीति है। आभासवाद में आभास सहित वृत्ति से व्यवहार होवे, आभास द्वारा अथवा साक्षात वृत्ति द्वारा आत्म स्वरूप ज्ञान ते ही सर्व व्यवहार सिद्ध होवे है, नहीं तो इस रीति से सर्व का प्रकाशक ज्ञान रूप आत्मा है, या ते चित्त।
ਹੋਵੇ ਨਹੀਂ। ਜਿਹੜਾ ਆਤਮਾ ਆ, ਸਰਬ ਨੂੰ ਗਿਆਨ ਦਿੰਦਾ, ਇਸ ਵਾਸਤੇ ਆਤਮਾ ਨੂੰ ਪਹਿਲਾਂ ਉਹਨੇ ਸੱਤ ਸਿੱਧ ਕੀਤਾ, ਹੁਣ ਇਹਨੂੰ ਚੇਤਨ ਸਿੱਧ ਕੀਤਾ। ਹੁਣ ਤੀਸਰਾ ਆਨੰਦ ਸਰੂਪ ਸਿੱਧ ਕਰ। ਲਓ। ਆਓ ਜੀ, ਮਿਸਤਰੀ ਜੀ, ਕੀ ਹਾਲ ਹੈ?
ਦੇਖਦਾ ਨਹੀਂ ਤੂੰ ਇੱਧਰ ਉੱਧਰ ਕੀ ਦੇਖਦਾ ਰਹਿੰਦਾ?